ਤੂੰ ਕੋਣ र काल्या ना रे तू? आ आ खोटा मी ना र? खोटा तू आहेस खोटा.
ਪਾਲਘਰ ਦੇ ਗਾਰਗਾਓਂ ਦਾ ਇਹ ਕਾਂ ਵਾਇਰਲ ਹੈ। ਇਸ ਨੂੰ ਸੁਣ ਕੇ ਲੱਗਦਾ ਹੈ ਜਿਵੇਂ ਮਨੁੱਖਾਂ ਦੀ ਤਰ੍ਹਾਂ ਗੱਲਾਂ ਕਰਦਾ ਹੋਵੇ। ਮੰਗਲਿਆ ਮੁਕਨੇ ਨੂੰ ਜਦੋਂ ਇਹ ਕਾਂ ਮਿਲਿਆ, ਉਦੋਂ ਕਾਫੀ ਛੋਟਾ ਸੀ ਤੇ ਜ਼ਖਮੀ ਹਾਲਤ ਵਿੱਚ ਸੀ। ਉਸਨੇ ਇਸ ਕਾਂ ਦਾ ਇਲਾਜ ਕਰਵਾਇਆ ਤੇ ਉਦੋਂ ਤੋਂ ਹੀ ਉਹਨਾਂ ਦੇ ਘਰ ਰਹਿ ਰਿਹਾ ਹੈ। ਪਿਛਲੇ ਇੱਕ ਮਹੀਨੇ ਤੋਂ ਇਹ ਕਾਂ ਬੋਲਣ ਲੱਗਾ ਹੈ। ਮੁਕਨੇ ਪਰਿਵਾਰ ਦਾ ਦਾਅਵਾ ਹੈ ਕਿ ਉਹਨਾਂ ਦਾ ਇਹ ਕਾਂ ਚਾਚਾ, ਪਿਤਾ ਜੀ, ਬਾਬੂ, ਤੁਸੀਂ ਕੀ ਸੋਚ ਰਹੇ ਹੋ ਤੇ ਮਾਂ ਵਰਗੇ ਸ਼ਬਦ ਬੋਲਦਾ ਹੈ।
चावला म्हणजे तो बारीक असताना बारीक असताना आम्हाला पंधरा दिवसात असा भेटला असेल भेटला.
ਜਾਣਕਾਰਾਂ ਦਾ ਕਹਿਣਾ ਹੈ ਕਿ ਕੁਝ ਪੰਛੀ ਜਦੋਂ ਲੰਮੇ ਸਮੇਂ ਤੱਕ ਮਨੁੱਖਾਂ ਵਿਚਾਲੇ ਰਹਿੰਦੇ ਹਨ ਤਾਂ ਇਹ ਮਨੁੱਖਾਂ ਦੀ ਆਵਾਜ਼ ਦੀ ਨਕਲ ਕਰ ਸਕਦੇ ਹਨ।
तो आम्ही आणला तो बारीक बारीक तो आणून ठेवला.
ਇਹ ਇੱਕ ਬਹੁਤ ਦਿਲਚਸਪ ਕਹਾਣੀ ਹੈ। ਇਹ ਹੈਰਾਨੀਜਨਕ ਹੈ ਕਿ ਕਿਵੇਂ ਕੁਝ ਪੰਛੀ ਮਨੁੱਖਾਂ ਦੀ ਬੋਲੀ ਅਪਣਾ ਲੈਂਦੇ ਹਨ।
थोडा खाय आणून त्याला करायची. तसं करून तो झाला, मग थोडा थोडा भात खायला लागला, तो इथंच राहायला लागला. खोकला झाला रे.
तू कोण र काल्या ना रे तू? आ आ खोटा मी ना र? खोटा तू आहेस खोटा.
ਪਾਲਘਰ ਦੇ ਗਾਰਗਾਓਂ ਦਾ ਇਹ ਕਾਂ ਵਾਇਰਲ ਹੈ। ਇਸ ਨੂੰ ਸੁਣ ਕੇ ਲੱਗਦਾ ਹੈ ਜਿਵੇਂ ਮਨੁੱਖਾਂ ਦੀ ਤਰ੍ਹਾਂ ਗੱਲਾਂ ਕਰਦਾ ਹੋਵੇ। ਮੰਗਲਿਆ ਮੁਕਨੇ ਨੂੰ ਜਦੋਂ ਇਹ ਕਾਂ ਮਿਲਿਆ, ਉਦੋਂ ਕਾਫੀ ਛੋਟਾ ਸੀ ਤੇ ਜ਼ਖਮੀ ਹਾਲਤ ਵਿੱਚ ਸੀ। ਉਸਨੇ ਇਸ ਕਾਂ ਦਾ ਇਲਾਜ ਕਰਵਾਇਆ ਤੇ ਉਦੋਂ ਤੋਂ ਹੀ ਉਹਨਾਂ ਦੇ ਘਰ ਰਹਿ ਰਿਹਾ ਹੈ। ਪਿਛਲੇ ਇੱਕ ਮਹੀਨੇ ਤੋਂ ਇਹ ਕਾਂ ਬੋਲਣ ਲੱਗਾ ਹੈ। ਮੁਕਨੇ ਪਰਿਵਾਰ ਦਾ ਦਾਅਵਾ ਹੈ ਕਿ ਉਹਨਾਂ ਦਾ ਇਹ ਕਾਂ ਚਾਚਾ, ਪਿਤਾ ਜੀ, ਬਾਬੂ, ਤੁਸੀਂ ਕੀ ਸੋਚ ਰਹੇ ਹੋ ਤੇ ਮਾਂ ਵਰਗੇ ਸ਼ਬਦ ਬੋਲਦਾ ਹੈ।
कावला म्हणजे तो बारीक असताना बारीक असताना आम्हाला समजायला दिवसात असा भेटला असेल भेटला.
ਜਾਣਕਾਰਾਂ ਦਾ ਕਹਿਣਾ ਹੈ ਕਿ ਕੁਝ ਪੰਛੀ ਜਦੋਂ ਲੰਮੇ ਸਮੇਂ ਤੱਕ ਮਨੁੱਖਾਂ ਵਿਚਾਲੇ ਰਹਿੰਦੇ ਹਨ ਤਾਂ ਇਹ ਮਨੁੱਖਾਂ ਦੀ ਆਵਾਜ਼ ਦੀ ਨਕਲ ਕਰ ਸਕਦੇ ਹਨ।
तो आम्ही आणला तो बारीक होता.
ਇਹ ਇੱਕ ਬਹੁਤ ਦਿਲਚਸਪ ਕਹਾਣੀ ਹੈ।
तो आम्ही ठेवला.
ਇਹ ਹੈਰਾਨੀਜਨਕ ਹੈ ਕਿ ਕਿਵੇਂ ਕੁਝ ਪੰਛੀ ਮਨੁੱਖਾਂ ਦੀ ਬੋਲੀ ਅਪਣਾ ਲੈਂਦੇ ਹਨ।
तो खाय आणून त्याला करायची तसा करून तो झाला.
ਹੂੰ।
मग थोडा थोडा भात खायला लागला, तो इथंच राहायला लागला. खोकला झाला रे.